ਜਮਾ ਸਸਤੇ ਰੇਟ ਆਪਾਂ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਇੱਕ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਗੱਡੀ ਦੇ ਮਾਲਕ ਜਿਹੜੇ ਆਪ ਨੇ ਉਹ ਤਾਂ ਆਪ ਇੰਗਲੈਂਡ ਰਹਿੰਦੇ ਨੇ। ਗੱਡੀ ਘਰੇ ਵਿਹਲੀ ਖੜੀ ਹੈ ਜੀ, ਕੋਈ ਨਹੀਂ ਚਲਾਉਂਦਾ, ਜਮਾ ਸਸਤੀ ਮਾਲਕ ਨੇ ਵੇਚਣੀ ਹੈ। ਜਮਾ ਸਸਤਾ ਆਪਾਂ ਇੱਕ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ। ਬਾਕੀ ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਨੌਂ ਚਾਰ ਛੇ ਛੇ ਨੌਂ ਉਨੱਤੀ ਚਾਰ ਅੱਠ ਅੱਠ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਜਮਾ ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦੇਂਗੇ ਜੀ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਪਹਿਲੀ ਗੱਡੀ ਆਪਾਂ ਹਰਿਆਣਾ ਨੰਬਰ swift ਲੈ ਕੇ ਪਹੁੰਚੇ ਹਾਂ ਜੀ। swift ਗੱਡੀ ਇਹ ਚੈੱਕ ਕਰੋ ਇੱਕ ਵਾਰੀ, ਇੰਜਨ ਗੇਅਰ ਤੋਂ ਪੂਰੀ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਬਾਡੀ ਲਾਈਨ ਪੂਰੀ ਵਧੀਆ ਪਈ ਹੈਗੀ ਤੇ ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਆਪਾਂ ਨੂੰ ਮਿਲੂਗੀ। ਬੰਪਰ ਇੱਕ ਵਾਰੀ ਚੈੱਕ ਕਰ ਲਓ ਜੀ, ਵਧੀਆ ਬੰਪਰ ਆਪਾਂ ਨੂੰ ਮਿਲ ਜਾਣਗੇ। ਨਾ ਤਾਂ ਗੱਡੀ ਕੋਈ ਐਕਸੀਡੈਂਟਡ ਹੈ, ਨਾ ਕੋਈ ਡੈਮੇਜ ਹੈ, ਨਾ ਕੋਈ ਅੰਦਰੋਂ ਨਾ ਕੋਈ ਬਾਹਰੋਂ। ਬੈਕ ਸਾਈਡ ਤੋਂ ਲੈ ਕੇ ਫਰੰਟ ਤੱਕ, ਸਾਈਡ ਤੋਂ ਲੈ ਕੇ ਸਾਈਡ ਤੱਕ ਗੱਡੀ ਦੀ ਕੰਡੀਸ਼ਨ ਆਪਾਂ ਨੂੰ ਓਕੇ ਮਿਲੂਗੀ। ਜੇ ਆਪਾਂ ਅੰਦਰੋਂ ਗੱਲ ਕਰੀਏ, ਸੀਟ ਕਵਰ ਆਪਾਂ ਨੂੰ ਪ੍ਰੋਪਰ ਚੜੇ ਮਿਲ ਜਾਣਗੇ, ਮਿਊਜ਼ਿਕ ਸਿਸਟਮ ਪੂਰਾ ਵਧੀਆ ਸੀ, ਮੈਟ ਵਧੀਆ ਰੱਖੇ ਹੋਏ ਨੇ। ਬਾਕੀ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਜੀ ਤਾਂ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ, ਦੂਜੇ ਨਾਮ ਹੈ ਗੱਡੀ। ਗੱਡੀ ਇਹ ਜਮਾ ਨਵੀਂ ਹੈ ਜੀ, ਤੁਹਾਨੂੰ ਪਸੰਦ ਆ ਗਈ ਹੋਊਗੀ। ਜੇ ਪਸੰਦ ਆਈ ਹੈ ਜੀ, ਮਾਲਕ ਨਾਲ ਕਰੋ ਗੱਲ, ਮੁਕਤਸਰ ਸਾਹਿਬ ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਦਾ ਨੰਬਰ ਨੌਂ ਅੱਠ ਸੱਤ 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 ਪੈਂਹਠ ਪੰਜ ਦੋ ਅੱਠ, ਕਰੋ ਜੀ ਗੱਲ। ਤੇ ਸੈਕਿੰਡ ਜਿਹੜੀ ਗੱਡੀ ਆ ਜੀ ਮਾਈਕਰਾ, ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਗੱਡੀ ਇੱਕ ਵਾਰੀ ਪਹਿਲਾਂ ਚੈੱਕ ਕਰੋ। ਗੱਡੀ ਖੜੀ ਹੈ ਜੀ ਇਹ ਜਲੰਧਰ ਏਰੀਆ 'ਚ। ਗੱਡੀ ਦਾ ਮਾਡਲ ਦੋ ਹਜ਼ਾਰ ਬਾਰਾਂ ਆਪਾਂ ਨੂੰ ਮਿਲੂਗਾ, ਜਲੰਧਰ ਏਰੀਆ, ਬਾਰਾਂ ਮਾਡਲ ਹੈ, ਡੀਜ਼ਲ ਤੇ ਤੀਜੇ ਨਾਮ ਹੈ ਜੀ। ਡੇਢ ਲੱਖ ਰੁਪਈਆ ਮਾਲਕ ਨੇ ਰੇਟ ਕਿਹਾ ਹੈਗਾ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਪੂਰੀ ਸੋਹਣੀ ਗੱਡੀ ਹੈ ਜੀ ਇਹ ਵੀ, ਰੰਗ ਪੂਰਾ ਵਧੀਆ ਹੈਗਾ। ਬੈਕ ਸਾਈਡ ਤੋਂ ਪੂਰੀ ਸੋਹਣੀ ਗੱਡੀ ਆਪਾਂ ਨੂੰ ਮਿਲੂਗੀ ਤੇ ਸਾਈਡਾਂ 'ਚੋਂ ਵੀ ਪੂਰੀ ਵਧੀਆ ਸੀ। nissan ਦੀ ਮਾਈਕਰਾ ਜੀ, ਐਸ ਬੀ ਮਾਡਲ ਹੈ ਇਹ। ਤੇ ਗੱਡੀ ਦਾ ਨੰਬਰ ਪੰਜਾਬ ਹੈ, ਨੰਬਰ ਪਲੇਟਾਂ ਆਪਾਂ ਨੂੰ ਸਰਕਾਰੀ ਲੱਗੀਆਂ ਹੋਈਆਂ ਮਿਲ ਜਾਣਗੀਆਂ, ਕਾਗਜ਼ ਪੱਤਰ ਆਪਾਂ ਨੂੰ ਪੂਰੇ ਮਿਲ ਜਾਣਗੇ। ਗੱਡੀ 'ਚ ਕਮੀ ਕੋਈ ਨਹੀਂ ਹੈਗੀ, ਨਾ ਤਾਂ ਗੱਡੀ 'ਚ ਕੋਈ ਨੁਕਸ ਹੈਗਾ, ਨਾ ਕੋਈ ਇੰਜਨ ਗੇਅਰ 'ਚ ਨੁਕਸ ਹੈ, ਨਾ ਕੋਈ ਕਿਸੇ ਪਾਸੋਂ ਆਵਾਜ਼ ਆਉਂਦੀ ਹੈ ਜੀ। ਪਹਿਲੇ ਸੈਲਫ ਗੱਡੀ ਸਟਾਰਟ ਹੈ, ਓਰੀਜਨਲ ਚਾਬੀਆਂ ਆਪਾਂ ਨੂੰ ਮਿਲ ਜਾਣਗੀਆਂ। ਅੰਦਰੋਂ seat cover, matting, music system, ਹਰ ਇੱਕ ਚੀਜ਼ ਜੋ ਵੀ ਕੁਝ ਹੁੰਦਾ ਜੀ ਵਧੀਆ ਮਿਲੂਗਾ। ਸਾਰੇ ਜਿੰਨੇ ਫੰਕਸ਼ਨ ਹੁੰਦੇ ਆਪਾਂ ਨੂੰ ਵਧੀਆ ਵਰਕਿੰਗ ਦੇ ਵਿੱਚ ਮਿਲ ਜਾਣਗੇ। ਬਾਕੀ ਤੁਸੀਂ ਮਾਲਕ ਨਾਲ ਫੋਨ ਤੇ ਗੱਲ ਕਰ ਲਿਓ ਜੀ, ਮਾਲਕ ਤੁਹਾਨੂੰ ਸਾਰਾ ਕੁਝ ਦੱਸ ਦੇਣਗੇ। ਜਿਹਨੂੰ ਪਸੰਦ ਆਈ ਹੈ, ਜਿਹਨੇ ਖਰੀਦਣੀ ਹੈ, ਗੱਲ ਕਰੋ ਜੀ ਬਾਹਠ ਅੱਠ ਸੌ ਸੰਤਾਲੀ ਬਾਰਾਂ ਪੰਜ ਸੌ ਅਠੱਤਰ, ਗੱਲ ਲਾਜ਼ਮੀ ਕਰ ਲਿਓ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ ਹੈ, ਕੋਈ ਮੋਟਰਸਾਈਕਲ ਹੈ, ਗੱਡੀ ਹੈ, ਮੋਟਰਸਾਈਕਲ ਹੈ ਜਾਂ ਕੋਈ ਕੋਠੀ ਹੈ, ਮਕਾਨ ਹੈ, ਕੁਛ ਵੀ ਹੈ ਜੀ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫ੍ਰੀ ਚ ਆਪਾਂ ਐਡ ਤੁਹਾਡੀ ਲਾ ਦੇਂਗੇ ਜੀ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ। ਗੱਡੀ ਦੀ ਆਪਾਂ ਗੱਲ ਕਰਾਂਗੇ, alto K ten ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਦਸ ਮਾਡਲ ਹੈ ਜੀ, ਰੰਗ ਚਿੱਟਾ ਗਾ, ਚਿੱਪ ਵਾਲੀ ਆਰਸੀ ਬਣੀ ਹੋਈ ਹੈ ਤੇ ਗੱਡੀ ਪੂਰੀ ਸੋਹਣੀ ਹੈ ਜੀ। ਇੱਕ ਲੱਖ ਤੇ ਸੱਠ ਹਜ਼ਾਰ ਰੁਪਿਆ ਇੱਕ ਡਿਮਾਂਡ ਮਾਲਕ ਵੱਲੋਂ ਆਪਣੇ ਕੋਲੇ ਪਹੁੰਚੀ ਹੈ ਜੀ। ਤਰਨ ਤਾਰਨ ਮਾਲਕ ਦਾ ਏਰੀਆ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਤਰਨ ਤਾਰਨ ਜਾ ਕੇ ਦੇਖ ਸਕਦੇ ਹੋ ਜੀ। ਕਿਸੇ ਨੇ ਚਲਾ ਕੇ ਦੇਖਣੀ ਗੱਡੀ, ਸਟਾਰਟ ਕਰਕੇ ਦੇਖਣੀ ਹੈ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਬਾਕੀ ਤੁਹਾਨੂੰ ਗੱਡੀ ਪਸੰਦ ਆ ਗਈ ਹੋਊਗੀ ਜੀ। ਜੇ ਤੁਹਾਨੂੰ ਪਸੰਦ ਆਈ ਹੈ ਗੱਡੀ, ਚਲਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ ਜੀ ਤੇ ਚਲਾ ਕੇ ਦੇਖ ਲਿਓ, ਤੋਰ ਕੇ ਦੇਖ ਲਿਓ, ਸਟਾਰਟ ਕਰਕੇ ਦੇਖ ਲਿਓ, ਟਰਾਈ ਲੈ ਲਿਓ ਜੀ ਫੁੱਲ ਬਟਾ ਫੁੱਲ। ਜਦੋਂ ਪੂਰੀ ਤਰ੍ਹਾਂ ਗੱਡੀ ਤੁਹਾਨੂੰ ਪਸੰਦ ਆ ਗਈ, ਉਹ ਤੋਂ ਬਾਅਦ ਰੇਟ ਮੁਕਾ ਲਿਓ ਜੀ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਅੱਸੀ ਤੋਂ ਪਚਾਸੀ ਪੈਸੇ, ਪੰਜਾਬ ਨੰਬਰ ਹੈ ਤੇ ਟਾਇਰ ਟੂਰ ਤੇ ਨੰਬਰ ਤੇ ਗੱਡੀ ਬਾਰੇ, ਰੇਟ ਬਾਰੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ ਸੀ। ਤਰਨ ਤਾਰਨ ਜਾ ਕੇ ਦੇਖ ਸਕਦੇ ਹੋ। ਬਿਆਸੀ ਛੇ ਸੌ ਚੁਤਾਲੀ ਤੇਰਾਂ ਚਾਰ ਸੌ ਪੂਰਾ ਮਾਲਕ ਦਾ ਨੰਬਰ ਹੈ, ਮਾਲਕ ਨਾਲ ਗੱਲ ਕਰ ਸਕਦੇ ਹੋ ਕਿਸੇ ਵੀ ਵੇਲੇ, ਕਿਸੇ ਵੀ ਤਰ੍ਹਾਂ ਦੀ ਕਰਨੀ ਹੈ ਜੀ, ਪੁੱਛੋ ਮਾਲਕ ਤੋਂ, ਜਾ ਕੇ ਦੇਖੋ ਤੇ ਗੱਡੀ ਨੂੰ ਖਰੀਦ ਕੇ ਲਿਆਓ ਜੀ। ਤੇ ਮੋਟਰਸਾਈਕਲ ਦੀ ਆਪਾਂ ਗੱਲ ਕਰਾਂਗੇ, ਸਿਟੀ ਸੌ ਇੱਕ ਮੋਟਰਸਾਈਕਲ ਚਾਰ ਮਾਡਲ ਆ ਤੇ ਵਧੀਆ ਜੀ, ਇਹ ਕੰਡੀਸ਼ਨ ਵੀ ਠੀਕ ਹੈ ਜੀ ਤੇ ਚਲਾਉਣ 'ਚ ਵੀ ਠੀਕ ਹੈ, ਇੰਜਣ ਉਂਜਣ ਵੀ ਵਧੀਆ ਪਿਆ ਗਾ। ਬਾਕੀ ਥੋੜ੍ਹਾ ਜਿਹਾ ਧੋਣ ਵਾਲਾ ਹੋ ਰਿਹਾ ਹੈਗਾ, ਜਦੋਂ ਧੋ ਕੇ ਖੜਾਤਾ ਸੀ ਪੂਰਾ ਵਧੀਆ ਬਣ ਜੂਗਾ। ਬਾਕੀ ਟਾਇਰ ਟੂਰ ਵਧੀਆ ਪਏ ਨੇ ਤੇ ਪੰਜਾਬ ਨੰਬਰ ਹੈ ਤੇ ਨੰਬਰ ਆ ਪੂਰਾ ਸੋਹਣਾ ਲੱਗਿਆ ਹੋਇਆ ਸੀ ਮੋਟਰਸਾਈਕਲ ਨੂੰ, ਚੁਰੰਜਾ ਸੌ ਨੰਬਰ ਲੱਗਿਆ ਹੋਇਆ ਹੈਗਾ। ਬਾਕੀ ਤੁਹਾਨੂੰ ਪਸੰਦ ਆ ਗਿਆ ਹੋਊਗਾ ਸੀ, ਰੇਟ ਤੁਹਾਨੂੰ ਦੱਸ ਹੀ ਦਿੱਤਾ ਤੇ ਇੱਕੀ ਹਜ਼ਾਰ ਪੰਜ ਸੌ ਕੁੱਲ ਇੱਕ ਡਿਮਾਂਡ ਕਹੀ ਆ ਮਾਲਕ ਨੇ। ਰੇਟ ਕੋਈ ਫਿਕਸ ਨਹੀਂ ਹੈਗਾ ਜੀ ਇਹ, ਮਾਲਕ ਕਹਿੰਦੇ ਸੀਗੇ ਮੌਕੇ ਤੇ ਮਾਨਤਾਨ ਕਰ ਦਾਂਗੇ ਤੇ ਘਾਟਾ ਵਾਧਾ ਕੀਤਾ ਜਾਊਗਾ। ਜਿਹਨੂੰ ਵੀ ਮੋਟਰਸਾਈਕਲ ਇਹ ਪਸੰਦ ਆਉਂਦਾ ਤੇ ਤੁਸੀਂ ਡਿਮਾਂਡ ਜ਼ਿਆਦਾ ਪਾਈ ਸੀਗੀ ਸਸਤੇ ਮੋਟਰਸਾਈਕਲ ਵਾਸਤੇ, ਜਮਾਂ ਸਸਤਾ ਮੋਟਰਸਾਈਕਲ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸੀ। ਬਾਕੀ ਮੈਂ ਉਮੀਦ ਕਰਦਾ ਸੀ ਤੁਹਾਨੂੰ ਪਸੰਦ ਆ ਗਿਆ ਹੋਊਗਾ। ਕੋਈ ਜਾ ਕੇ ਦੇਖਣਾ ਚਾਹੁੰਦਾ ਮੋਟਰਸਾਈਕਲ ਨੂੰ ਤਾਂ ਮਾਲਕ ਨਾਲ ਫੋਨ ਤੇ ਗੱਲ ਕਰ ਸਕਦੇ ਹੋ ਜੀ। ਬਾਕੀ ਰੇਟ ਦੱਸ ਹੀ ਦਿੱਤਾ, ਬਟਾਲੇ ਖੜ੍ਹਾ ਹੈਗਾ, ਬਟਾਲੇ ਜਾ ਕੇ ਦੇਖ ਸਕਦੇ ਹੋ ਤੇ ਚੁਰਾਨਵੇਂ ਇੱਕ ਸੌ ਅਠੱਤਰ ਜ਼ੀਰੋ ਅਠਾਨਵੇਂ ਵੀਹ ਇਹ ਮਾਲਕ ਦਾ ਨੰਬਰ ਹੈ, ਕਰੋ ਜੀ ਗੱਲਬਾਤ। ਤੇ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ ਤੁਹਾਨੂੰ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੀ ਜਾਇਓ ਜੀ। ਜੇ ਪਸੰਦ ਆਈ ਹੈ ਵੀਡੀਓ, ਗੱਡੀਆਂ ਪਸੰਦ ਆਈਆਂ, ਮੋਟਰਸਾਈਕਲ ਤੁਹਾਨੂੰ ਵਧੀਆ ਲੱਗਿਆ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਲਾਈਕ ਕਰਦਿਆ ਕਰੋ ਜੀ, ਵੱਧ ਤੋਂ ਵੱਧ ਹੌਸਲਾ ਜਿਹਾ ਬਣਿਆ ਰਹਿੰਦਾ ਸੀ। ਬਹੁਤ ਮਿਹਨਤ ਕਰਦੇ ਹਾਂ ਤੁਹਾਡੇ ਵਾਸਤੇ, ਜਿੰਨਾ ਕੰਮ ਕਰਦੇ ਹਾਂ ਆਪਾਂ ਫਰੀ 'ਚ ਹੀ ਕਰਦੇ ਹਾਂ, ਤੁਹਾਨੂੰ ਪਤਾ ਹੀ ਹੈ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਐਡ ਕਰਵਾਉਣੀ ਹੈ ਜੀ ਤਾਂ ਆਪਣੇ WhatsApp number 'ਤੇ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਨਾ ਤਾਂ ਆਪਾਂ ਨੂੰ ਪੁੱਛਣ ਦੀ ਲੋੜ ਹੈ, ਨਾ ਕੋਈ ਦੱਸਣ ਦੀ ਲੋੜ ਹੈ ਜੀ, ਬਸ ਵੀਡੀਓ ਭੇਜ ਦਿਓ, ਫੋਟੋਆਂ ਭੇਜ ਦਿਓ, ਨਾਲ ਦੀ ਨਾਲ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਵੀ ਮਸ਼ੀਨਰੀ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੱਡਾ ਛੋਟਾ ਕਿਵੇਂ ਵੀ ਹੈ ਜੀ।
ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਥੱਲੇ ਇੱਕ ਚਿੱਟੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ ਆਪਣੀ ਆਉਣ ਵਾਲੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਅਲੱਗ-ਅਲੱਗ ਪਿੰਡਾਂ ਦੇ ਵਿੱਚ, ਏਰੀਆ ਦੇ ਵਿੱਚੋਂ ਆਪਾਂ ਲੈ ਕੇ ਪਹੁੰਚਦੇ ਰਹਿੰਦੇ ਹਾਂ ਅਸੀਂ ਡੇਲੀ ਤੋਂ ਡੇਲੀ ਜੀ। swift ਗੱਡੀ ਦੀ ਆਪਾਂ ਗੱਲ ਕਰਾਂਗੇ ਜੀ, ਉੱਨੀ ਮਾਡਲ, ਪਹਿਲੇ ਨਾਮ, ਸਾਰੀ ਗੱਡੀ ਜੈਨੂਅਨ ਹੈ ਜੀ, ਨਵੇਂ ਟਾਇਰਾਂ 'ਚ, ਮਿਊਜ਼ਿਕ ਸਿਸਟਮ ਪੂਰਾ ਵਧੀਆ ਜੀ, ਇੰਸ਼ੋਰੈਂਸ ਆਪਾਂ ਨੂੰ ਫੁੱਲ ਮਿਲੂਗਾ, ਸ਼ੋਰੂਮ ਕੰਡੀਸ਼ਨ ਗੱਡੀ ਆ, ਪੈਟਰੋਲ ਤੇ ਹੈ ਜੀ ਗੱਡੀ ਇਹ। swift ਐਲ ਐਕਸ ਆਈ ਹੈ ਜੀ। ਫਗਵਾੜੇ ਤੋਂ ਗੱਡੀ ਮਾਲਕ ਨੇ ਭੇਜੀ ਆ ਤੇ ਮਾਲਕ ਇੰਗਲੈਂਡ ਤੋਂ ਨੇ ਜੀ, ਇੰਗਲੈਂਡ ਗਏ ਹੋਏ ਨੇ ਤੇ ਮਾਲਕ ਨੇ ਲੈਤੀ ਸੀਗੀ, ਬਹੁਤ ਘੱਟ ਚਲਾਈ ਸੀਗੀ। ਉਹ ਤੋਂ ਬਾਅਦ ਮਾਲਕ ਆਪ ਤਾਂ ਬਾਹਰ ਭੱਗ ਗਏ ਸੀਗੇ, ਗੱਡੀ ਐਵੇਂ ਖੜੀ ਹੈ ਜੀ, ਸੇਲ ਕਰਨੀ ਹੈ। ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕਹੀ ਹੈ ਜੀ, ਚਾਰ ਪੰਤਾਲੀ ਦੇ ਵਿੱਚੋਂ ਰੇਟ ਕੀਤਾ ਜਾਊਗਾ। ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ ਜੀ। ਮਾਲਕ ਦਾ ਨੰਬਰ ਸਕਰੀਨ ਤੇ ਹੈ ਜੀ, ਬਾਹਰਲਾ ਹੀ ਨੰਬਰ ਹੈ, ਗੱਲਬਾਤ ਜਿਹੜੀ ਵੀ ਕਰਨੀ ਹੋਈ ਆਪ ਕਰ ਸਕਦੇ ਹੋ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਮੈਂ ਦੱਸ ਹੀ ਦਿੱਤੀ ਸੀ। ਤੇ ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲ ਇੱਕ ਜੈਨ ਐਲ ਐਕਸ ਦੋ ਹਜ਼ਾਰ ਇੱਕ ਮਾਡਲ ਗੱਡੀ ਮਾਲਕ ਨੇ ਭੇਜੀ ਹੈ ਵੇਚਣ ਵਾਸਤੇ। ਗੱਡੀ ਇਹ ਵਿਕੀ ਨਹੀਂ ਹੈਗੀ ਸੀ, ਇੱਕ ਵਾਰੀ ਪਹਿਲਾਂ ਵੀ ਆਪਾਂ ਇਸ ਗੱਡੀ ਦੀ ਐਡ ਕੀਤੀ ਸੀਗੀ ਤੇ ਮਾਲਕ ਨੂੰ ਲੋੜ ਹੈ ਜੀ ਛੇਤੀ ਤੋਂ ਛੇਤੀ ਗੱਡੀ ਮਾਲਕ ਨੇ ਛੇਤੀ ਤੋਂ ਛੇਤੀ ਵੇਚਣੀ ਹੈ। ਪੰਜਾਬ ਨੰਬਰ ਹੈ ਜੀ, ਜੈਨ ਐਲ ਐਕਸ ਇੱਕ ਮਾਡਲ, ਪੈਂਹਠ ਪੈਸੇ ਟਾਇਰ ਆਪਾਂ ਨੂੰ ਮਿਲ ਜਾਣਗੇ, ਫੁੱਲ ਗਾਰੰਟੀ ਹੈ ਗੱਡੀ ਦੀ, ਨਵੀਂ ਬੈਟਰੀ ਹੈ ਜੀ, ਏਸੀ ਹੀਟਰ ਵਰਕਿੰਗ 'ਚ ਆ। ਰਾਮਪੁਰਾ ਫੂਲ ਤੋਂ ਗੱਡੀ ਆਪਣੇ ਕੋਲੇ ਮਾਲਕ ਨੇ ਭੇਜੀ ਆ ਵੇਚਣ ਵਾਸਤੇ। ਬਿਆਲੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਹੋ ਸਕਦਾ ਚਾਲੀ ਚ ਸੌਦਾ ਹੋ ਜੇ, ਹੋ ਸਕਦਾ ਚਾਲੀ ਤੋਂ ਘੱਟ ਹੋ ਜੇ ਜੀ। ਚਾਲੀ ਬਿਆਲੀ ਹਜ਼ਾਰ ਰੁਪਏ ਇੱਕ ਡਿਮਾਂਡ ਹੈਗੀ, ਘੱਟ ਵੱਧ ਕੀਤਾ ਜਾਊਗਾ। ਨੰਬਰ ਸਕਰੀਨ ਤੇ ਆ, ਗੱਲ ਕਰ ਲਿਓ ਆਪ ਹੀ ਸੀ। ਤੇ ਕਿਵੇਂ ਦੀ ਲੱਗੀ ਜੀ ਆਪਣੀ ਵੀਡੀਓ ਤੇ ਜਿੰਨੀਆਂ ਗੱਡੀਆਂ ਤੁਹਾਨੂੰ ਦਿਖਾਈਆਂ ਸੀ, ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ ਪਸੰਦ ਆਈ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਚੈੱਕ ਕਰ ਲਓ ਇੱਕ ਵਾਰੀ, ਜੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਜੀ।